2023 ਦੇ ਵਿੱਚ ਬਾਈ ਜੀ ਇਹ ਵੀਰ ਦੀ ਇਸ ਦੁਨੀਆ ਤੋਂ ਚਲਾ ਗਿਆ ਸੀ। ਬਾਕੀ ਵੇਖੋ ਭੈਣ ਰੋਣ ਲੱਗ ਪਈ ਵੇਖੋ, ਕਿਉਂਕਿ ਜਦੋਂ ਕਮਾਉਣ ਵਾਲਾ ਬਾਈ ਜੀ ਆਪਣਾ ਸਹਾਰਾ ਤੁਰ ਜੇ ਨਾ, ਤੇ ਵੇਖੋ ਭਾਵੁਕ ਹੋ ਗਈ ਆ ਭੈਣ ਸਾਡੀ। ਵਾਹਿਗੁਰੂ ਸੱਚਾ ਪਾਤਸ਼ਾਹ। ਭੈਣ ਜੀ, ਕੀ ਕਹਿਣਾ ਚਾਹੁੰਦੇ ਆ? ਕੀ ਆਪਾਂ ਨੂੰ ਦੁੱਖ ਆ, ਥੋੜ੍ਹਾ ਜਿਹਾ ਬੋਲ ਕੇ ਦੱਸੋ।
ਹਾਂਜੀ ਭਾਜੀ, ਮੈਨੂੰ ਕਮਰੇ ਦਾ ਦੁੱਖ ਆ, ਜਿਹੜਾ ਮੈਂ ਬੱਚੇ ਲੈ ਕੇ ਸੜਕ ਤੇ ਬੈਠੀ ਰਹਿੰਦੀ। ਤੇ ਇੱਕ ਮੈਨੂੰ ਘਰੇ ਜਦੋਂ ਖਾਣ ਨੂੰ ਨਹੀਂ ਕੁਛ ਮਿਲਦਾ, ਜੇ ਬੱਚੇ ਵਿਚਾਰੇ ਭੁੱਖੇ ਹੁੰਦੇ।
ਭੁੱਖੇ ਰਹਿੰਦੇ ਆ, ਹਨਾ?
ਹਾਂਜੀ।
ਤੇ ਕਿਵੇਂ ਕੱਲ੍ਹ ਅੱਗੇ ਆਪ ਮੰਗ ਕਿਵੇਂ ਗੁਜ਼ਾਰਾ ਕਰਦੇ ਜੀ?
ਹਾਂਜੀ, ਇਸ ਤਰ੍ਹਾਂ ਕਦੀ ਕਿਸੇ ਦੇ ਘਰੋਂ ਮੰਗ ਲਿਆਉਂਦੇ ਵਿਚਾਰੇ ਨੇ, ਕਦੀ ਕਿਸੇ ਦੇ ਘਰੋਂ, ਕਦੀ ਗੁਰਦੁਆਰੇ ਚੱਲ ਜਾਈਦਾ।
ਅੱਛਾ ਅੱਛਾ, ਕੋਈ ਨਹੀਂ, ਵਾਹਿਗੁਰੂ ਮਿਹਰ ਕਰੂ। ਬਾਈ ਜੀ, ਇਸ ਪਰਿਵਾਰ ਦੀ ਵੀਡੀਓ ਵੇਖੋ ਤੇ ਸ਼ੇਅਰ ਜ਼ਰੂਰ ਕਰਨੀ ਜੇ। ਉੱਤੇ ਨੰਬਰ ਦਿੱਤਾ, ਵੇਖੋ ਭੈਣ ਭਾਵੁਕ ਹੋ ਗਈ ਹੈ। ਸਾਰੀ ਵੀਡੀਓ ਅਖੀਰ ਤੱਕ ਵੇਖੋ ਤੇ ਸ਼ੇਅਰ ਕਰੋ। ਹਾਂ ਪੁੱਤ, ਕੀ ਨਾਂ ਹੈ ਜੀ?
ਜਸਮੀਤ ਕੌਰ।
ਪੁੱਤ, ਕੀ ਕਹਿਣਾ ਚਾਹੁੰਦੇ? ਪਾਪਾ ਹੈਗੇ ਆ?
ਨਹੀਂ।
ਨਹੀਂ ਹੈਗੇ। ਤੇ ਕੀ ਪੁੱਤ ਮੰਗ ਕਰਦੇ ਜੀ?
ਅਸੀਂ ਇਹ ਆਨੇ ਆ ਕਿ ਸਾਡਾ ਕੋਠਾ ਪਵਾ ਦਿਓ।
ਕੋਠਾ ਪਵਾ ਦਿਓ ਪੁੱਤ। ਵੇਖੋ, ਧੀ ਦੀਆਂ ਵੀ ਅੱਖਾਂ 'ਚੋਂ ਪਾਣੀ ਆ ਗਿਆ ਜੀ, ਤੇ ਭੈਣ ਵੀ ਸਾਡੀ ਵੇਖੋ ਕਿਵੇਂ ਭਾਵੁਕ ਹੋ ਗਈ ਆ ਜੀ। ਇਸ ਪਰਿਵਾਰ ਦੀ ਵੀਡੀਓ ਤੁਸੀਂ ਅਖੀਰ ਤੱਕ ਵੇਖਣੀ ਆ ਤੇ ਸ਼ੇਅਰ ਕਰਨੀ ਆ। ਵੇਖੋ ਭੈਣ ਕਿਵੇਂ ਬਾਈ ਜੀ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਆ, ਕਿਉਂਕਿ ਬਹੁਤ ਲੋੜਵੰਦ ਪਰਿਵਾਰ ਆ। ਭਾਊ ਜੀ, ਘਰੇ ਆਣ ਕੇ ਮਦਦ ਕਰਨੀ ਆ ਜਿਹੜਾ ਵੀ ਵੀਰ। ਮੈਂ ਨਾ ਵੀ ਪਿੰਡ ਵਾਲਿਆਂ ਨੂੰ ਵੀ ਚਾਹੀਦਾ, ਸਰਪੰਚ ਸਾਹਿਬ ਨੂੰ ਵੀ ਚਾਹੀਦਾ ਵੀ ਇੰਨੇ ਕਮਰੇ, ਸਰਕਾਰ ਆਂਦੀ ਵੀ ਇੰਨੇ ਕਮਰੇ ਆਏ ਆ, ਪਰ ਜੇ ਕਿਤੇ ਗਰੀਬ ਦਾ ਕਮਰਾ ਹੀ ਨਹੀਂ ਆ। ਵੇਖੋ, ਬਹੁਤ ਲੋੜਵੰਦ ਪਰਿਵਾਰ ਸੀਗਾ। ਤੇ ਰਾਸ਼ਨ ਕਾਰਡ ਹੈਗਾ ਭੈਣਾ? ਰਾਸ਼ਨ ਕਾਰਡ ਬਣਿਆ ਨਹੀਂ ਅਜੇ?
ਨਹੀਂ, ਬਣਾ ਕੇ ਨਹੀਂ ਕੋਈ ਦਿੰਦਾ।
ਲੈ ਬਈ, ਆਹ ਵੀ ਗੱਲ ਸੁਣ ਲਓ ਵੀ ਰਾਸ਼ਨ ਕਾਰਡ ਵੀ ਭੈਣ ਦਾ ਅਜੇ ਤੱਕ ਬਣਿਆ ਨੀਗਾ। ਤੇ ਰਾਸ਼ਨ ਲੈ ਕਿਹੜੇ ਲੋਕ ਜਾਂਦੇ, ਆਂਦੇ ਵੀ ਇੰਨਾ ਰਾਸ਼ਨ ਮਿਲਦਾ, ਤੇ ਰਾਸ਼ਨ ਕਾਰਡ ਭੈਣ ਜੀ ਅਜੇ ਬਿਲਕੁਲ ਨਹੀਂ ਹੈਗਾ।
ਹਾਂਜੀ, ਨਹੀਂ, ਕਣਕ ਹੀ ਨਹੀਂ ਕੋਈ ਲਿਸਟ 'ਚ ਨਾਂ ਹੀ ਨਹੀਂ ਹੈਗਾ।
ਕਣਕ ਮਿਲਦੀ ਨਹੀਂ। ਲਿਸਟ 'ਚ ਨਾਂ ਹੀ ਨਹੀਂ ਹੈਗਾ। ਵੇਖੋ, ਇਹੋ ਜਿਹੇ ਪਰਿਵਾਰਾਂ ਦਾ ਨਾਂ ਪਾਓ ਬਾਈ ਜੀ, ਜਿਨ੍ਹਾਂ ਦਾ ਕੋਈ ਕਮਾਉਣ ਵਾਲਾ ਨਹੀਂ ਹੈਗਾ, ਹਨਾ। ਇਹੋ ਜਿਹੇ ਪਰਿਵਾਰਾਂ ਦੀ ਵੱਧ ਤੋਂ ਵੱਧ ਮਦਦ ਕਰੋ। ਬਾਕੀ ਵੀਡੀਓ ਵੇਖੋ ਅਖੀਰ ਤੱਕ। ਪੁੱਤ, ਤੇਰਾ ਕੀ ਨਾਂ ਹੈ?
ਪ੍ਰਭਦੀਪ।
ਪ੍ਰਭਦੀਪ। ਤੇ ਕਿੰਨਾ ਕੁ ਪਾਣੀ ਆ ਜਾਂਦਾ ਪੁੱਤ ਆਪਣੇ ਕਮਰੇ 'ਚ?
ਅੰਕਲ ਜੀ ਆਉਣਾ ਨੇ।
ਤੇ ਕੀ ਹੋਣਾ ਚਾਹੀਦਾ ਪੁੱਤ, ਕੀ ਮੰਗ ਕਰਦੇ ਜੀ?
ਅੰਕਲ ਜੀ ਨੂੰ ਵੀ ਸਾਡਾ ਕੋਠਾ ਪਾ ਦਿਓ।
ਕੋਠਾ ਪਾ ਕੇ। ਵੇਖੋ, ਪੁੱਤ ਆਂਹਦਾ ਕੋਠਾ ਪਾ ਕੇ ਦਿੱਤਾ ਜਾਵੇ, ਤੇ ਬਹੁਤ ਦੁੱਖ ਵਾਲੀ ਗੱਲ ਆ ਜੀ। ਤੇ ਵੀਡੀਓ ਐਨ ਸਿਰੇ ਤੱਕ ਵੇਖਣੀ ਜੇ ਤੇ ਸ਼ੇਅਰ ਕਰਨੀ ਜੇ। ਬਾਕੀ ਨੰਬਰ ਉੱਤੇ ਤੁਸੀਂ ਲਿਖਿਆ ਦੇਖ ਸਕਦੇ ਆ, ਕਿਸੇ ਨੇ ਵੀ ਮਦਦ ਕਰਨੀ ਆ ਤੇ ਫੋਨ ਨੰਬਰ ਲਾ ਕੇ, WhatsApp number ਚੱਲਦਾ, ਇਸੇ ਤੇ ਚੱਲਦਾ ਬਾਈ ਜੀ। ਤੇ ਜੋ ਵੀ ਕੋਈ ਕਿਸੇ ਨੇ ਖਾਤਾ ਜਾਂ ਕਿਸੇ ਨੇ ਕੋਈ ਵੀਡੀਓ ਕਾਲ ਕਰਕੇ ਦੇਖਣੀ ਆ ਤੇ ਖੁਦ ਸਿੱਧੀ ਆਪ ਭਾਊ ਜੀ ਆਣ ਕੇ ਮਦਦ ਕਰਨੀ ਜੇ।
ਤੇ ਵੇਖੋ ਭੈਣ ਰੋਂਦੀ ਝੱਲ ਨਹੀਂ ਹੁੰਦੀ ਅੱਖਾਂ ਬਾਈ ਜੀ। ਵੇਖੋ ਭੈਣ ਕਿਵੇਂ, ਬਹੁਤ ਬੁਰੇ ਹਾਲਾਤ ਆ ਭੈਣ ਵਿਚਾਰੀ ਦੇ। ਵੇਖੋ ਕਾਲ ਜੀ ਦੋਸਤੋ, ਅੱਜ ਆਪਾਂ ਪਹੁੰਚੇ ਆ ਪਿੰਡ ਸੁਰ ਸਿੰਘ ਦੇ ਵਿੱਚ ਜੀ। ਬਹੁਤ ਇੱਕ ਗਰੀਬ ਪਰਿਵਾਰ ਹੈ ਜੀ। ਦਿਖਾਉਣੇ ਆ ਤੁਹਾਨੂੰ ਉਹਨਾਂ ਦਾ ਇੱਕ ਕਮਰਾ, ਜਿਹੜੀ ਛੱਤ ਆ ਉਹ ਵੀ ਬਾਈ ਜੀ ਬਹੁਤ ਖਸਤਾ ਹਾਲ ਆ ਬਾਈ ਜੀ, ਤੇ ਬਹੁਤ ਡੂੰਘਾ ਕਮਰਾ ਤੁਸੀਂ ਦੇਖ ਸਕਦੇ ਨਾ, ਬਾਥਰੂਮ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ ਬਾਈ ਜੀ। ਬੜੇ ਬੁਰੇ ਹਾਲਾਤ ਆ ਪਰਿਵਾਰ ਦੇ। ਬੜੀ ਦੁੱਖ ਦੀ ਘੜੀ ਜੋ ਆਪਾਂ ਕਹਿ ਸਕਦੇ ਆ ਵੀ ਪਰਿਵਾਰ ਗੁਜ਼ਰੇ ਆ। ਬੱਚਿਆਂ ਦਾ, ਦੋ ਬੱਚੇ, ਬਾਪੂ ਪਿਓ ਉਹਨਾਂ ਦਾ ਸਿਰ ਤੇ ਨਹੀਂ ਹੈਗਾ ਜੀ, ਤੇ ਬੜਾ ਮੁਸ਼ਕਲ ਆ ਬਾਈ ਜੀ। ਆਪਾਂ ਉਹਨਾਂ ਦਾ ਸਹਿਯੋਗ ਦੇਣਾ। ਬਾਕੀ ਆਜੋ ਤੁਹਾਨੂੰ ਸਾਰਾ ਦਿਖਾਉਣੇ ਆ। ਆਹ ਵੇਖੋ ਕਿੱਡਾ ਕਮਰਾ ਬਾਈ ਜੀ, ਬਹੁਤ ਨੀਵਾਂ ਕਮਰਾ ਜੀ। ਇੱਕ ਵਾਰ ਬਾਈ ਜੀ ਮਸਾਂ ਪਰਿਵਾਰ ਜਿਹੜਾ ਬਚਿਆ ਸੀ, ਬੱਤੀ ਵੀ ਬਾਈ ਜੀ ਤਾਂ ਵਿਚਾਰਿਆਂ ਨੂੰ ਪੈ ਚਲੀ ਸੀ। ਬਾਕੀ ਆ ਦੇਖੋ ਕੰਧਾਂ ਦੇ ਹਾਲਾਤ ਕੀ ਬਣੇ ਪਏ ਆ। ਜਦੋਂ ਕਿਤੇ ਬਾਰਿਸ਼ ਆਉਂਦੇ ਆ ਵੀ ਪਾਣੀ, ਕਮਰਾ ਡੂੰਘਾ ਹੋਣ ਕਰਕੇ ਬਾਈ ਜੀ ਇਹਨਾਂ ਦਾ ਕਿਸੇ ਬੰਨੇ ਪਾਣੀ ਨਹੀਂ ਜਾਂਦਾ। ਬਾਕੀ ਆਜੋ ਆਪਾਂ ਦੇਖਦੇ ਆ ਕੀ ਹਾਲਾਤ ਆ। ਬਾਕੀ ਭੈਣ ਤੋਂ ਸਾਰੀ ਗੱਲਬਾਤ ਜਾਣਾਂਗੇ ਕੀ ਪ੍ਰੋਬਲਮ ਆ ਜੀ। ਬਾਕੀ ਆਓ ਦਿਖਾਓ ਸਾਰਾ, ਕੈਮਰਾ ਮਾਰ ਕੇ ਕਰਾਂ ਕੱਲੀ ਕੱਲੀ ਚੀਜ਼ ਆ। ਵੇਖੋ ਤਰਪਾਲ ਪਾਈ ਹੋਈ ਉੱਤੇ ਜੀ, ਕਿਉਂਕਿ ਇਹ ਚੋਨਾ ਬਹੁਤ ਜ਼ਿਆਦਾ, ਇਸ ਕਰਕੇ ਤਰਪਾਲ ਵੀਰਾਂ ਨੇ ਸਹਿਯੋਗ ਕਰਕੇ ਚਲੋ ਉਹਨਾਂ ਨੇ ਥੋੜਾ ਬਹੁਤ ਕੀਤਾ ਵਾ ਜੀ। ਤੇ ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਕਮਰੇ ਦੀ ਵੀ ਹਾਲਤ ਵੀ ਕੀ ਹਾਲਾਤ ਆ। ਸਾਡੀ ਭੈਣ ਆ, ਦੋ ਬੱਚੇ ਆ। ਬਾਕੀ ਤਾਂ ਤੱਕ ਛੱਤਾਂ ਨੂੰ ਦਿਖਾਓ ਕਰਾ ਮਾਰ ਕੇ ਕੈਮਰਾ ਵੀ ਕੀ ਹਾਲਾਤ ਆ ਸਾਰਾ ਤੁਸੀਂ ਦੇਖ ਸਕਦੇ ਆ ਜੀ। ਬਹੁਤ ਬੁਰੇ ਹਾਲਾਤ ਆ, ਵੇਖੋ ਸਿਸਟਮ। ਬਾਕੀ ਆ ਵੇਖੋ ਜੋ ਵੀ ਇਹਨਾਂ ਦੇ ਬੈੱਡ ਆ, ਆ ਦੇਖੋ ਸਾਰੇ ਗਲੇ ਪਏ ਜੀ, ਫੁੱਲ ਗਿਆ ਸਾਰੇ ਪਾਣੀ ਦੇ, ਕਿਉਂਕਿ ਜ਼ਿਆਦਾ ਡੂੰਘਾ ਹੋਣ ਕਰਕੇ, ਕਿਉਂਕਿ ਜਦੋਂ ਬੱਤੀ ਆਉਂਦੀ ਆ। ਆਹ ਵੇਖੋ ਇਹਨਾਂ ਦਾ ਵੀਰਾਂ ਦਾ ਇਨਵੇਟਰ ਵੀ ਤੁਸੀਂ ਦੇਖ ਸਕਦੇ ਆ, ਪਾਟੀਆਂ ਕੰਧਾਂ ਦੇਖੋ ਹਨਾ, ਤੇ ਮੁਸ਼ਕਲ ਹੋਇਆ ਪਿਆ ਕੰਮ ਇੱਥੇ ਬਾਈ ਜੀ। ਪਾਣੀ ਜ਼ਿਆਦਾ, ਸਾਰਾ ਕਮਰਾ ਭਰ ਗਿਆ ਸੀ ਬਾਰਿਸ਼ ਨਾਲ, ਜਦੋਂ ਵੀ ਬਾਰਿਸ਼ ਆਉਂਦੀ ਆ। ਤੇ ਭੈਣ ਨੂੰ ਬਾਈ ਜੀ ਦੋ ਵਾਰ ਮਸਾਂ ਹੀ ਬਚੀ ਆ ਬਾਈ ਜੀ ਬੱਤੀ ਲੱਗਦੀ ਲੱਗਦੀ, ਵਾਹਿਗੁਰੂ ਨੇ ਚਲੋ ਮਿਹਰ ਕੀਤੀ ਆ ਜੀ, ਬਚਾਅ ਹੋ ਗਿਆ। ਬਾਕੀ ਆਪਾਂ ਸਾਰੀ ਪਰਿਵਾਰ ਤੋਂ ਗੱਲਬਾਤ ਜਾਣਾਂਗੇ ਕੀ ਹਾਲਾਤ ਆ ਤੇ ਕੀ ਗੱਲਬਾਤ ਆ ਜੀ। ਆ ਜਾਓ ਜੀ। ਅੱਛਾ, ਸਰਪੰਚ ਸਾਹਿਬ ਨਾਲ ਕੀਤੀ ਗੱਲ ਤੁਸੀਂ?
ਹਾਂਜੀ, ਅਸੀਂ ਕੀਤੀ ਗੱਲ। ਕਹਿ ਦਿੰਦੇ ਆ ਲਿਖਿਆ ਲਿਖਿਆ ਤੇ ਪਾ ਕੇ ਕੋਈ ਨਹੀਂ।
ਕਾਗਜ਼ਾਂ 'ਚ ਹੀ ਲਿਖਿਆ ਹੈ ਨਾ?
ਹਾਂਜੀ।
ਪਰ ਜਿੰਨਾ ਚਿਰ ਕਹੇ ਹੋਰ ਕਿਸੇ ਦੇ ਪਏ ਆ?
ਹਾਂਜੀ।
ਹੋਰ ਘਰਾਂ ਦੇ ਕਈਆਂ ਦੇ ਪਿੰਡ 'ਚ ਪਏ ਆ?
ਹੋਰਾਂ ਦੇ ਲੋਕਾਂ ਦੇ ਉਹਨਾਂ ਪਾ ਦਿੱਤੇ ਬਥੇਰੇ।
ਵੀ ਪਿੰਡ 'ਚ ਪਏ ਆ?
ਹਾਂਜੀ।
ਵੀ ਤੁਹਾਡਾ ਗਰੀਬਾਂ ਦਾ ਅਜੇ ਤੱਕ ਕੋਈ ਨਹੀਂ। ਵੇਖੋ ਜੀ ਕਿੱਡੀ ਜਿੱਥੇ ਜ਼ਰੂਰਤ ਆ, ਜਿੱਥੇ ਲੋੜਵੰਦ ਆ। ਚਲੋ ਪਿੰਡ ਦੇ ਵਿੱਚ ਬਹੁਤ ਕਿੰਨੇ ਕੁ ਘਰ ਪਏ ਹੋਣਗੇ ਤੁਹਾਡੇ ਹਿਸਾਬ ਨਾਲ?
ਵਾਧੂ ਘਰ ਅੰਕਲ ਜੀ।
ਕਾਫੀ ਪਏ ਆ ਹਨਾ?
ਹਾਂਜੀ।
ਬਹੁਤ ਘਰ ਪਏ ਆ ਜੀ। ਵੇਖੋ
ਬਾਕੀ ਮੇਰੀ ਕੋਈ ਨਹੀਂ ਇੱਥੇ ਤੋਂ ਸੁਣਦਾ ਪਿਆ।
ਅਜੇ ਤੁਹਾਡੀ ਸੁਣਵਾਈ ਕੋਈ ਨਹੀਂ ਹੋਈ?
ਹਾਂਜੀ।
ਵੇਖੋ ਭੈਣ ਸਾਡੀ ਬੜੀ ਭਾਵੁਕ ਹੋ ਗਈ ਆ ਜੀ।
ਆਟਾ ਵੀ ਘਰੇ ਹੈ ਨਹੀਂ ਆ, ਸੌਦਾ ਵੀ ਹੈ ਨਹੀਂ ਆ, ਕੁਛ ਨਹੀਂ ਹੈਗਾ।
ਅੱਛਾ ਜੀ।
ਮੇਰਾ ਭਰਾ ਵਿਚਾਰਾ ਲੱਤੋਂ ਮਾਰੀ ਆ, ਉਹ ਮੇਰਾ ਮਾੜਾ ਚੰਗਾ ਸਾਥ ਦਿੰਦਾ ਵਾ।
ਹੋਰ ਕੋਈ ਨਹੀਂ ਹੈਗਾ।
ਵਾਹਿਗੁਰੂ ਵਾਹਿਗੁਰੂ। ਵੇਖੋ ਭਰਾ ਵੀ ਲੱਤੋਂ ਆ ਰਹੀ ਆ, ਚਲੋ ਉਹ ਵੀ ਵਿਚਾਰਾ ਥੋੜ੍ਹਾ ਬਹੁਤ ਸਹਿਯੋਗ ਜਿੰਨੇ ਜੋਗਾ, ਕਿਉਂਕਿ ਉਹੋ ਹੀ ਸਹਿਯੋਗ ਕਰਦਾ ਵੀਰ ਦਾ। ਤੇ ਦੱਸ ਦੇ ਆਟਾ ਫਿਰ ਕਿਵੇਂ, ਕੋਈ ਆਂਢ ਗੁਆਂਢ ਕੋਈ ਮਦਦ ਨਹੀਂ ਕਰਦਾ?
ਨਹੀਂ, ਕੁਛ ਨਹੀਂ, ਕੋਈ ਨਹੀਂ ਕਰਦਾ। ਇਤਨਾ ਗੁਰਦੁਆਰੇ ਗਏ ਅਸੀਂ, ਉੱਥੋਂ ਕੱਲ੍ਹ ਖਾ ਕੇ ਆਏ।
ਗੁਰਦੁਆਰਾ ਸਾਹਿਬ ਤੋਂ?
ਹਾਂਜੀ।
ਵਾਹਿਗੁਰੂ ਸੱਚਾ ਪਾਤਸ਼ਾਹ ਕਰੀਂ ਮਿਹਰ। ਵੇਖੋ ਭੈਣ ਵਿਚਾਰੀ ਦੱਸਦੀ ਵੀ ਗੁਰਦੁਆਰਾ ਹੈ। ਤੇ ਇਹ ਆਪਣੀ ਜਗ੍ਹਾ ਕਿਹੜੀ ਸਾਈਡ ਪੈਂਦੀ ਆ, ਕੀ ਥੋੜ੍ਹਾ ਜਿਹਾ ਐਡਰੈਸ ਦੱਸ ਦਿਓ।
ਹਾਂਜੀ।
ਇਹ ਰੋਡ ਤੋਂ?
ਪੱਤੀ ਲਈਆਂ ਦੀ।
ਪੱਤੀ ਲਈਆਂ ਵਾਲੀ ਵੱਜਦੀ ਹੈ ਜੀ। ਠੀਕ ਹੈ ਜੀ। ਸੜਕ ਕਿਹੜੀ ਪੈਂਦੀ ਹੈ ਜੀ?
ਹਾਂਜੀ।
ਸੜਕ ਰੋਡ ਕਿਹੜਾ ਪੈਂਦਾ ਇਹ ਤੁਹਾਨੂੰ?
ਰੋਡ ਸਾਨੂੰ ਤੇ ਨਾਲ
ਠੀਕ, ਧੁੰਨ ਵਾਲਾ ਰੋਡ ਪੈਂਦਾ ਜੀ। ਇਹ ਲੋਕੇਸ਼ਨ ਹੈ ਜੀ। ਹਾਂ ਪੁੱਤ, ਕੀ ਨਾਂ ਹੈ ਆਪਣਾ?
ਪ੍ਰਭਦੀਪ।
ਪੁੱਤ, ਕਿੰਨਾ ਕੁ ਪਾਣੀ ਕੀ ਹੋਣਾ ਚਾਹੀਦਾ? ਪਾਪਾ ਹੈਗਾ?
ਸੱਜਣ।
ਨਹੀਂ ਹੈਗਾ। ਸਕੂਲੇ ਜਾਂਦੇ ਜੇ?
ਜੀ ਹਾਂਜੀ।
ਤੇ ਰੋਟੀ ਪਾਣੀ ਦਾ ਔਖਾ ਹੈ? ਠੀਕ ਆ। ਤੇ ਸ਼ੇਅਰ ਕਰੋ ਵੀਡੀਓ ਭਾਊ ਜੀ ਵੇਖੋ। ਤੇ ਬਾਕੀ ਫੋਨ ਨੰਬਰ ਕਿੰਨਾ ਭੈਣ ਜੀ ਆਪਣਾ? ਹਾਂਜੀ ਪੁੱਤ।
9855566850।
ਵਾਹ ਜੀ, ਦੁਬਾਰਾ ਫਿਰ ਪੁੱਤ ਦੱਸ ਦੇ।
9855566850।
ਇਹ ਵੇਖੋ ਧੀ ਨੇ ਦੱਸਿਆ ਨੰਬਰ। ਜਿੰਨੇ ਵੀ ਮਦਦ ਕਰਨੀ ਆ ਵੀਰ ਜੀ, ਸਿੱਧੀ ਘਰੇ ਆਣ ਕੇ ਕਰੇ, ਪਰਿਵਾਰ ਦਾ ਦੇਖ ਕੇ ਹਾਲਾਤ, ਕਿਉਂਕਿ ਤੁਹਾਨੂੰ ਆਪ ਪਤਾ ਲੱਗ ਜੂਗਾ ਆਪ ਆਣ ਕੇ ਬਾਈ ਜੀ। ਜੇ ਕੋਈ ਵੇਖੋ ਕਿੰਨੇ ਦਾਨੀ ਸੱਜਣ ਸਮਾਜ ਸੇਵੀ ਆਪਣੀ ਦੁਨੀਆ ਤੇ ਪਏ ਆ। ਮੈਂ ਨਾ ਜੇ ਇੱਕ ਇੱਕ ਰੁਪਈਆ ਵੀ ਪਾਈਏ ਨਾ, ਦੱਸਦੇ ਵੀ 84 ਕਰੋੜ ਲੋਕ ਆਪਣੇ ਇਸ ਮੁਲਕ ਦੇ ਵਿੱਚ ਵੱਸਦੇ ਆ, ਤੇ ਰੁਪਈਆ ਰੁਪਈਆ ਇਹ ਪਾਈਏ ਤਾਂ ਬਾਈ ਜੀ ਇਸ ਦੀ ਪਰਿਵਾਰ ਦੀ ਨਾ ਬਹੁਤ ਜ਼ਿਆਦਾ ਮਦਦ ਹੋ ਸਕਦੀ ਆ ਜੀ। ਕਿਸੇ ਨੇ ਵੀ ਸੰਪਰਕ ਕਰਨਾ ਬਾਈ ਜੀ, ਫੋਨ ਨੰਬਰ ਦਿੱਤਾ ਹੋਇਆ ਵਾ, WhatsApp number ਦਿੱਤਾ ਬਾਈ ਜੀ। ਕਿਸੇ ਨੇ ਵੀ ਕੋਈ ਸਹਿਯੋਗ ਦੇਣਾ ਭਾਊ ਜੀ, ਇਹ ਤੁਹਾਨੂੰ ਨੰਬਰ ਦੇਣਗੇ ਆਪਣਾ, ਵੀਡੀਓ ਕਾਲ ਕਰਕੇ ਦੇਖ ਲਿਆ ਜੇ ਤੇ ਤੁਹਾਨੂੰ ਸਾਰਾ ਪਤਾ ਲੱਗ ਜਾਣਾ ਵੀ ਕੀ ਹਾਲਾਤ ਆ ਪਰਿਵਾਰ ਦੇ। ਵੇਖੋ ਕਿੱਡਾ ਹਨਾ ਮੰਦੇ ਹਾਲਾਤ ਆ। ਵੇਖੋ ਜਦੋਂ ਪਾਣੀ ਆ ਜਾਂਦਾ ਨਾ, ਦੱਸਦੇ ਵੀ ਭੈਣ, ਕਿੱਥੋਂ ਤੱਕ ਆਇਦਾ ਭੈਣ ਜੀ ਪਾਣੀ?
ਇੱਥੋਂ ਤੱਕ ਸਾਰੇ ਹੀ ਆ ਜਾਂਦਾ।
ਪੂਰਾ ਭਰ ਜਾਂਦਾ ਵੀ 4 4.5 ਫੁੱਟ।
ਹਾਂਜੀ। ਆਹ ਬਾਲਟੀਆਂ ਨਾਲ ਪਾਣੀ ਜਦੋਂ ਕੱਢਦੀ ਉਦੋਂ ਬੱਤੀ ਪੈ ਜਾਂਦੀ।
ਵਾਹਿਗੁਰੂ। ਵੇਖੋ ਪਾਣੀ ਕੱਢਦਿਆਂ ਬੱਤੀ ਪਈ ਆ ਵੀ ਚੱਲ ਕਿਤੇ ਆਪਦਾ ਬਹਿਣ ਜੋਗਾ ਥਾਂ ਬਣਾ ਲੇ ਬੰਦਾ ਹਨਾ। ਤੇ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਬਾਕੀ ਨੰਬਰ ਉੱਤੇ ਬਾਈ ਜੀ ਤੁਸੀਂ ਦੇਖ ਰਹੇ ਆਪਣਾ ਲਿਖਿਆ ਹੋਇਆ ਹੈ ਜੀ, ਤੇ ਘਰੇ ਆਣ ਕੇ ਮਦਦ ਕਰਨੀ ਹੈ। ਜਿਹੜਾ ਵੀਰ ਨੇੜੇ ਤੇੜੇ ਦੇ ਆਪਣਾ ਵੀਡੀਓ ਦੇਖਦਾ ਨਾ, ਤੇ ਜਿਹੜਾ ਵੀਰ ਕੋਈ ਨਹੀਂ ਮਦਦ ਕਰ ਸਕਦਾ ਨਾ, ਭਾਊ ਜੀ ਤੁਸੀਂ ਵੀਡੀਓ ਸ਼ੇਅਰ ਕਰਕੇ ਨਾ ਇਸ ਪਰਿਵਾਰ ਦੀ, ਤੁਹਾਡਾ ਇੰਨਾ ਹੀ ਬੜਾ ਸਹਿਯੋਗ ਹੋਊਗਾ ਵੀ ਇਸ ਪਰਿਵਾਰ ਦੀ ਵੀਡੀਓ ਸ਼ੇਅਰ ਕਰਕੇ ਤੁਸੀਂ ਮਦਦ ਕਰ ਸਕਦੇ ਹੋ, ਕਿਉਂਕਿ ਇਹ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਕੋਈ ਨਾ ਕੋਈ ਵੀਰ ਤੁਹਾਡੇ ਨਾਲ, ਕਿਸੇ ਨਾਲ ਵੀ ਕੋਈ ਇਹੋ ਜਿਹਾ ਵੀਰ ਜੁੜਿਆ ਹੁੰਦਾ ਵਾ ਜਿਹੜਾ ਇਸ ਪਰਿਵਾਰ ਦੀ ਛੱਤ ਜਾਂ ਘਰ ਬਣਾ ਕੇ ਦੇ ਸਕੇ। ਮੈਂ ਸਾਰੇ ਸਮਾਜ ਸੇਵੀਆਂ ਨੂੰ ਵੇਖੋ ਕੀ ਆਂਦੇ ਦਾ, ਗਰੀਬ ਦਾ ਜਿਵੇਂ ਅੱਛਾ, ਸਰਪੰਚ ਸਾਹਿਬ ਨਾਲ ਕੀਤੀ ਗੱਲ ਤੁਸੀਂ?
ਹਾਂਜੀ, ਅਸੀਂ ਕੀਤੀ ਗੱਲ।
ਹਾਂ।
ਕਹਿ ਦਿੰਦੇ ਆ ਲਿਖਿਆ ਲਿਖਿਆ ਤੇ ਪਾ ਕੇ ਕੋਈ ਨਹੀਂ।
ਕਾਗਜ਼ਾਂ 'ਚ ਹੀ ਲਿਖਿਆ ਹੈ ਨਾ?
ਹਾਂਜੀ।
ਪਰ ਜਿੰਨਾ ਚਿਰ ਕਹੇ ਹੋਰ ਕਿਸੇ ਦੇ ਪਏ ਆ?
ਹਾਂਜੀ।
ਹੋਰ ਘਰਾਂ ਦੇ ਕਈਆਂ ਦੇ ਪਿੰਡ 'ਚ ਪਏ ਆ?
ਹੋਰਾਂ ਦੇ ਲੋਕਾਂ ਦੇ ਉਹਨਾਂ ਪਾ ਦਿੱਤੇ ਬਥੇਰੇ।
ਵੀ ਪਿੰਡ 'ਚ ਪਏ ਆ?
ਹਾਂਜੀ।
ਵੀ ਤੁਹਾਡਾ ਗਰੀਬਾਂ ਦਾ ਅਜੇ ਤੱਕ ਕੋਈ ਨਹੀਂ। ਵੇਖੋ ਜੀ ਕਿੱਡੀ ਜਿੱਥੇ ਜ਼ਰੂਰਤ ਆ, ਜਿੱਥੇ ਲੋੜਵੰਦ ਆ। ਚਲੋ ਪਿੰਡ ਦੇ ਵਿੱਚ ਬਹੁਤ ਕਿੰਨੇ ਕੁ ਘਰ ਪਏ ਹੋਣਗੇ ਤੁਹਾਡੇ ਹਿਸਾਬ ਨਾਲ?
ਵਾਧੂ ਘਰ ਅੰਕਲ ਜੀ।
ਕਾਫੀ ਪਏ ਆ, ਹਨਾ?
ਹਾਂਜੀ।
ਬਹੁਤ ਘਰ ਪਏ ਆ ਜੀ। ਵੇਖੋ।
ਬਾਕੀ ਮੇਰੀ ਕੋਈ ਨਹੀਂ ਇੱਥੇ ਤੋਂ ਸੁਣਦਾ ਪਿਆ।
ਅਜੇ ਤੁਹਾਡੀ ਸੁਣਵਾਈ ਕੋਈ ਨਹੀਂ ਹੋਈ?
ਹਾਂਜੀ।
ਵੇਖੋ ਭੈਣ ਸਾਡੀ ਬੜੀ ਭਾਵੁਕ ਹੋ ਗਈ ਆ ਜੀ।
ਆਟਾ ਵੀ ਘਰੇ ਹੈ ਨਹੀਂ ਆ, ਸੌਦਾ ਵੀ ਹੈ ਨਹੀਂ ਆ, ਕੁਛ ਨਹੀਂ ਹੈਗਾ।
ਅੱਛਾ ਜੀ।
ਮੇਰਾ ਭਰਾ ਵਿਚਾਰਾ ਲੱਤੋਂ ਆਰੀ ਆ, ਉਹ ਮੇਰਾ ਮਾੜਾ ਚੰਗਾ ਸਾਥ ਦਿੰਦਾ ਵਾ, ਹੋਰ ਕੋਈ ਨਹੀਂ ਹੈਗਾ।
ਵਾਹਿਗੁਰੂ ਵਾਹਿਗੁਰੂ। ਵੇਖੋ ਭਰਾ ਵੀ ਲੱਤੋਂ ਆਰੀ ਆ, ਚਲੋ ਉਹ ਵੀ ਵਿਚਾਰਾ ਥੋੜਾ ਬਹੁਤ ਸਹਿਯੋਗ ਜਿੰਨੇ ਜੋਗਾ, ਕਿਉਂਕਿ ਉਹੋ ਹੀ ਸਹਿਯੋਗ ਕਰਦਾ ਵੀਰ ਦਾ। ਤੇ ਦੱਸ ਦੇ ਆਟਾ ਫਿਰ ਕਿਵੇਂ, ਕੋਈ ਆਂਢ ਗੁਆਂਢ ਕੋਈ ਮਦਦ ਨਹੀਂ ਕਰਦਾ?
ਨਹੀਂ, ਕੁਛ ਨਹੀਂ, ਕੋਈ ਨਹੀਂ ਕਰਦਾ। ਇਤਨਾ ਗੁਰਦੁਆਰੇ ਗਏ ਅਸੀਂ, ਉੱਥੋਂ ਕੱਲ ਖਾ ਕੇ ਆਏ।
ਗੁਰਦੁਆਰਾ ਸਾਹਿਬ ਤੋਂ?
ਹਾਂਜੀ।
ਵਾਹਿਗੁਰੂ ਸੱਚਾ ਪਾਤਸ਼ਾਹ ਕਰੀ ਮਿਹਰ। ਜਿਹੜੇ ਭੈਣ ਦੇ ਇੱਕ ਕਾਕਾ ਇੱਕ ਗੁੱਡੀ ਆ ਜੀ, ਤੇ ਸਾਰੀ ਗੱਲਬਾਤ ਭੈਣ ਤੋਂ ਵੀ ਜਾਣਾਂਗੇ। ਦੇਖ ਸਕਦੇ ਆ ਜਿਹੜਾ ਇਹਨਾਂ ਦਾ ਪਤੀ ਸੀ ਜੀ, ਉਹ ਵੀ ਇਸ ਦੁਨੀਆ ਤੋਂ ਬਾਈ ਜੀ ਆਪਾਂ ਨੂੰ ਵਿਛੋੜਾ ਦੇ ਗਏ ਆ। ਇਕੱਲਾ ਪਰਿਵਾਰ ਆ ਬਾਈ ਜੀ, ਕਮਾਉਣ ਵਾਲਾ ਕੋਈ ਨਹੀਂ ਆ ਜੀ, ਤੇ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰਨਾ ਹੈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਭੈਣ ਜੀ, ਕੀ ਹਾਲਾਤ ਆ, ਕੀ ਗੱਲਬਾਤ ਆ ਜੀ, ਕੀ ਥੋੜਾ
ਭਾਈ 2 ਸਾਲ ਹੋ ਗਏ ਮੇਰੇ ਘਰ ਵਾਲੇ ਨੂੰ ਪੂਰੇ ਹੋਏ ਨੂੰ।
ਅੱਛਾ ਜੀ।
ਸਾਡਾ ਕੋਈ ਸਹਾਰਾ ਨਹੀਂ ਹੈਗਾ, ਕੋਈ ਕਮਾਉਣ ਵਾਲਾ ਹੀ ਨਹੀਂ ਹੈਗਾ। ਇਸ ਤਰ੍ਹਾਂ ਮੈਂ ਝਾੜੂ ਪੋਚਾ ਹੀ ਕਰਕੇ ਕਿਸੇ ਦਾ ਗੁਜ਼ਾਰਾ ਕਰਨ ਦੀ।
ਲੋਕਾਂ ਦਾ ਜੀ?
ਹਾਂਜੀ, ਉਹ 1500 ਰੁਪਈਆ ਦਿੰਦੇ, ਉਹਦੇ ਨਾਲ ਕੁਛ ਨਹੀਂ। ਬੱਚੇ ਵਿਚਾਰੇ ਸਰਕਾਰੀ ਸਕੂਲੇ ਪੜ੍ਹਦੇ ਆ।
ਅੱਛਾ ਜੀ।
ਹਾਂਜੀ।
ਤੇ ਕੀ ਮੰਗ ਕਰਦੇ ਹੁਣ ਭੈਣ ਜੀ, ਕੀ ਹੋਣਾ ਚਾਹੀਦਾ?
ਹਾਂਜੀ ਭਾਜੀ, ਮੈਨੂੰ ਕੁਛ ਹੋਰ ਕੁਛ ਨਹੀਂ ਚਾਹੀਦਾ, ਬਸ ਮੈਂ ਮੀਂਹ ਦੇ ਵਿੱਚ ਬੈਠੀ ਰਹਿੰਦੀ ਬੱਚੇ ਲੈ ਕੇ ਆਦੇ। ਜਦੋਂ ਬਾਰਿਸ਼ ਹੁੰਦੀ ਉਦੋਂ ਮੈਂ ਮੀਂਹ ਦੇ ਵਿੱਚ ਹੁੰਨੀ ਆ। ਬਸ ਮੇਰਾ ਕਮਰਾ ਕਿਰਪਾ ਕਰਕੇ ਕਰ ਦਿਓ ਥੋੜਾ ਬਹੁਤਾ, ਬਸ ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਜਾਂ ਵੀ ਕਮਰੇ ਦੀ ਛੱਤ ਬਣ ਜੇ ਨਾ।
ਹਾਂਜੀ।
ਤੇ ਵੀ ਥੋੜਾ ਬਹੁਤ ਚਲੋ ਸਹਿਯੋਗ ਹੋ ਜੇ, ਕਮਰਾ ਇੱਕ ਅੱਧਾ ਇਹ ਉੱਚਾ ਹੋ ਜੇ, ਨਾਲ ਇੱਕ ਅੱਧਾ ਰਸੋਈ ਬਣ ਜੇ ਹਨਾ।
ਹਾਂਜੀ, ਰਸੋਈ ਬਣ ਜੇ।
ਕੋਈ ਬਾਥਰੂਮ, ਕਿਉਂਕਿ ਧੀਆਂ ਵੀ ਮਟਿਆਰਾਂ ਹੋ ਰਹੀਆਂ ਹਨਾ।
ਹਾਂਜੀ।
ਤੇ ਕੋਈ ਰਸੋਈ ਨਾਲ ਬਣ ਜੇ, ਚਲੋ ਕੋਈ ਬਾਥਰੂਮ ਬਣ ਜੇ।
ਹਾਂਜੀ, ਠੀਕ।
ਤੇ ਇੱਕ ਕਮਰੇ ਦੇ ਚਲੋ ਇੱਕ ਦੀ ਗੱਲ ਕਰਦੇ ਆ, ਬਾਕੀ ਚਲੋ ਜਿਹੜੇ ਦਾਨੀ ਸੱਜਣਾ ਵੀਰ ਜੀ ਸਮਾਜ ਸੇਵੀ ਆ ਨਾ, ਵੇਖੋ ਭੈਣ ਦੇ ਅੱਖਾਂ ਦੇ ਵਿੱਚ ਭਾਵੁਕ ਹੋ ਗਈ ਆ। ਵੇਖੋ 1500 ਰੁਪਈਏ ਨਾਲ ਕੀ ਬਣਦਾ ਹਨਾ। ਤੇ ਕੱਲ ਭੈਣ ਦੱਸਦੀ ਵੀ ਆਟਾ ਵੀ ਖਤਮ ਹੋ ਗਿਆ ਸੀ, ਖੰਡ ਪਾਣੀ।
ਆਟਾ ਵੀ ਖਤਮ ਹੋ ਮੈਂ ਭੁੱਖੀ ਰਹੀ ਕੱਲ ਸਾਰੀ ਦਿਹਾੜੀ।
ਵੀ ਮੱਟੀ ਬੱਚੇ ਵੀ ਨਾਲ ਹੀ ਭੁੱਖੇ।
ਹਾਂਜੀ, ਭੁੱਖੇ।
ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੀ। ਤੇ ਕੀ ਹੁਣ ਹੋਣਾ ਚਾਹੀਦਾ ਵਾ? ਇੱਕ ਕਮਰਾ ਜ਼ਰੂਰੀ ਹੈ ਨਾ, ਸਿਰ ਤੇ ਛੱਤ ਵੇਖੋ।
ਹਾਂਜੀ, ਕਮਰਾ ਜ਼ਰੂਰੀ।
ਤੇ ਵੇਖੋ ਭੈਣ ਬਾਈ ਜੀ ਭਾਵੁਕ ਹੋ ਗਈ ਹੈ ਨਾ। ਤੇ ਪੁੱਤ ਕਿੰਨਵੀਂ ਕਲਾਸ 'ਚ ਪੜ੍ਹਦੇ ਜੇ?
ਸੱਤਵੀਂ ਚ।
ਤੇ ਕਿਵੇਂ ਇੱਥੇ ਜਦੋਂ ਬਾਰਿਸ਼ ਆਉਂਦੀ ਕਿੰਨਾ ਕੁ ਪਾਣੀ ਹੋ ਜਾਂਦਾ?
ਉਹ ਕਮਰਾ ਭਰ ਜਾਂਦਾ।
ਭਰ ਜਾਂਦਾ ਪੁੱਤ?
ਹਾਂਜੀ।
ਵੇਖੋ 4 4.5 ਫੁੱਟ ਡੂੰਘਾ ਕਮਰਾ ਵਾ, ਤੇ ਪੁੱਤ ਫਿਰ ਤੁਸੀਂ ਕਿਵੇਂ ਰਹਿੰਦੇ ਜੇ?
ਅਸੀਂ ਬਾਹਰ ਸੜਕ ਤੇ ਰਹਿੰਦੇ।
ਅਸੀਂ ਕਿਸੇ ਦੇ
ਹਾਂਜੀ ਭੈਣ ਜੀ?
ਸੜਕ ਤੇ ਹੀ ਬਾਹਰ ਗੁਜ਼ਾਰਾ ਕਰੀਦਾ।
ਸੜਕ ਤੇ ਬਹਿ ਕੇ?
ਹਾਂਜੀ।
ਵਾਹਿਗੁਰੂ ਵੇਖੋ ਭੈਣ ਜੀ ਇਹਦੀ ਵੀ ਜਦੋਂ ਕਮਰਾ ਫੁੱਲ ਹੋ ਜਾਂਦਾ ਸੜਕ ਤੇ ਬਹਿ ਕੇ ਗੁਜ਼ਾਰਾ ਕਰਦੇ ਆ ਜੀ।
ਦੋ ਵਾਰਾਂ ਮੈਨੂੰ ਬੱਤੀ ਵੀ ਪਈ ਆ ਪਾਣੀ ਦੇ ਵਿੱਚੋਂ, ਮੈਂ ਮਸਾਂ ਹੀ ਬਚੀ। ਨਾ ਕੋਈ ਇੱਥੇ ਕੁੱਖ ਵੀ ਨਹੀਂ ਕਿਸੇ ਦੀ ਹੈਲਪ ਕਰਦਾ ਮਾਸਾ ਜਿੰਨੀ।
ਕੋਈ ਪਿੰਡ ਵਾਲੇ ਸਹਿਯੋਗ ਦਿੰਦੇ ਨਹੀਂ ਸਰਪੰਚ ਸਾਹਿਬ?
ਹਾਂਜੀ, ਨਹੀਂ ਕੁਛ ਨਹੀਂ।
ਕੋਈ ਕਮਰਾ ਪਾਇਆ ਹੁਣ ਕਮਰਿਆਂ ਦੀ ਆਏ ਸੀ ਤੁਹਾਨੂੰ ਕਮਰਾ ਪਾ ਕੇ?